ਮਾਧਿਅਮ ਰਾਹੀਂ ਤੁਸੀਂ ਦੇਖ ਸਕਦੇ ਹੋ ਆਪਾਂ ਜਿਹੜਾ ਇੱਕ ਵਾਰ ਫਿਰ ਲਾਈਵ ਹੋਏ ਹਾਂ ਜੀ। ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ 8 ਇੰਚੀ ਪਲੇਟ ਤੇ 7 ਇੰਚੀ, 6 ਇੰਚੀ ਡੂਨਾ ਜਿਹੜਾ ਤਿਆਰ ਕਰ ਰਹੇ ਹਾਂ ਜੀ। ਦੱਸਣਾ ਚਾਹੁੰਦਾ ਕਿ ਚੈਨਲ ਨੂੰ ਕਰ ਲਿਓ, ਸ਼ੇਅਰ ਕਰ ਦਿਓ। ਦੇਖ ਸਕਦੇ ਹੋ ਤੁਸੀਂ ਜਿਹੜੀ 8 ਇੰਚੀ ਪੇਪਰ ਤੋਂ ਜਿਹੜੀ ਤਿਆਰ ਹੋ ਰਹੀ ਆ ਪਲੇਟ, 6 ਇੰਚੀ ਪੇਪਰ ਤੋਂ ਤਿਆਰ ਹੋ ਰਿਹਾ ਡੂਨਾ ਜਿਹੜਾ, ਦੇਖ ਸਕਦੇ ਹੋ। ਇਹਦੇ ਵਿੱਚ ਅਲੱਗ-ਅਲੱਗ ਕਲਰਿੰਗ ਜਿਹੜੇ ਹੋ ਜਾਂਦੇ ਆ, ਸਿਲਵਰ ਆ ਜਾਂਦਾ, ਗੋਲਡ ਆ ਜਾਂਦਾ, light gold, dark gold colour ਹੈ। ਇਹਦੇ ਵਿੱਚ ਵੀ ਸੇਮ ਇਸ ਤਰ੍ਹਾਂ ਹੀ ਆ ਜੀ। ਦੋ ਪ੍ਰੋਡਕਟ ਜਿਹੜੇ ਅਸੀਂ ਤਿਆਰ ਕਰ ਰਹੇ ਹਾਂ ਤੇ ਆਪਾਂ ਨਾਲ ਦੀ ਨਾਲ ਜਿਹੜੀ ਆ 3 CP plate ਵੀ ਤੁਹਾਨੂੰ ਦਿਖਾਉਣਾ ਚਾਹੁੰਦੇ ਵੀ ਤਿਆਰ ਕਰ ਰਹੇ ਹਾਂ ਜੀ ਹਾਈਡ੍ਰੋਲਿਕ ਮਸ਼ੀਨ ਤੇ। ਜਿਸ ਕਿਸੇ ਨੇ ਡਿਸਪੋਜ਼ੇਬਲ ਦਾ ਸਮਾਨ ਲੈਣਾ ਹੋਵੇ ਪੇਪਰ ਦੇ ਵਿੱਚ, ਪਲਾਸਟਿਕ ਦੇ ਵਿੱਚ, ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰੇ ਕੰਟੈਕਟ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੁੰਦੇ ਨੇ ਜੀ, ਤੇ ਮੇਰੇ ਚੈਨਲ ਦੇ ਉੱਪਰ ਵੀ ਮੇਰੇ ਕੰਟੈਕਟ ਨੰਬਰ ਦਿੱਤੇ ਹੋਏ ਨੇ ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। हाँ जी दोस्तों, आप देख रहे हो मेरा royal work Batala Amritsar channel, और जिसने अभी तक चैनल को सब्सक्राइब नहीं किया वो एक बार सब्सक्राइब भी कर लें और लाइक कमेंट करके ज़रूर बताएं कि जो प्रोडक्ट या जो भी मेरे पास मशीनें होती हैं जिसकी मैं वीडियो डालता हूँ कि कैसा काम चल रहा है, कैसा है, कैसा नहीं है। तो जिस किसी ने अपना बिजनेस शुरू करना हो तो मेरे साथ सकते हो जी।